ਭਾਵੇਂ ਸਰਕਾਰਾਂ ਸਾਡੇ ਨਾਲ ਖੜੀਆਂ ਨੇ, ਸਾਡੇ ਨਾਲ ਬੋਲਦੀਆਂ ਨੇ, ਸਾਡੀ ਰੱਖਿਆ ਕਰਦੀਆਂ ਨੇ, ਪਰ ਉਹ ਘੱਟ ਨਹੀਂ ਕਰ ਰਹੇ ਜਿਨ੍ਹਾਂ ਦੇ ਖਿਲਾਫ ਸਾਡੀ ਲੜਾਈ ਆ। ਸਾਊਥ ਏਸ਼ੀਆ ਸਬ ਕੰਟੀਨੈਂਟ ਦਾ ਸਭ ਤੋਂ ਵੱਡਾ ਜਿਹੜਾ ਰਾਜ, ਉਹਦੇ ਅਸੀਂ ਵਾਰਸ ਹਾਂ ਤੇ ਅਸੀਂ ਅੱਜ ਇਹਨਾਂ ਦੀਆਂ ਸਾਨੂੰ ਮਜਬੂਰ ਹੋਣਾ ਹੋਣਾ ਪੈ ਰਿਹਾ, ਇਹਨਾਂ ਦੀਆਂ ਚੁਗਾਠਾਂ ਤੇ ਆ ਕੇ ਅਸੀਂ ਇਨਸਾਫ ਦੇ ਨਾਅਰੇ ਲਾਈਏ। ਇਹ ਕਦੋਂ ਤੱਕ ਚੱਲੂਗਾ? ਇਹ ਉਦੋਂ ਤੱਕ ਚੱਲੂਗਾ ਜਦ ਤੱਕ ਸਾਡਾ ਰਾਜ ਭਾਗ ਆ ਜਿਹੜਾ ਖੁੱਸਿਆ ਹੋਇਆ ਅਸੀਂ ਖੋਹ ਨਹੀਂ ਲੈਂਦੇ। ਤੇ ਜਦੋਂ ਉਹ ਸਾਡੇ ਹੱਥ ਆ ਗਿਆ, ਫਿਰ ਇਹ ਸਾਡੇ ਦਰਾਂ ਤੇ ਖੜੇ ਹੋਣਗੇ, ਇਹ ਭੀਖ ਮੰਗਣਗੇ। ਤੋਂ ਰੈਫਰੈਂਡਮ ਦੇ ਵਿੱਚ ਵੋਟ ਪਾ ਕੇ ਸਭ ਤੋਂ ਪਹਿਲਾਂ ਅਸੀਂ ਆਪਣਾ ਹੱਕ ਲੈਣਾ। ਜਿਹੜੀਆਂ ਸਾਡੀਆਂ ਧਿਰਾਂ ਪੰਜਾਬ ਦੇ ਵਿੱਚ ਜੂਝ ਰਹੀਆਂ ਨੇ, ਜਿੰਨੀਆਂ ਵੀ, ਜਿਨ੍ਹਾਂ ਦਾ ਸਪਸ਼ਟ ਨਿਸ਼ਾਨਾ khalistan ਹੈ, ਇੱਧਰ ਉੱਧਰ ਸੱਜੇ ਖੱਬੇ ਨਹੀਂ ਕਿ ਸਾਨੂੰ ਖੁਦ ਮੁਖਤਿਆਰੀ ਦੇ ਦਿਓ, ਸਾਨੂੰ ਪੰਜਾਬੀ ਸੂਬਾ ਦੇ ਦਿਓ, ਸਾਨੂੰ ਫਲਾਨਾ ਦੇ ਦਿਓ। ਜਿਹੜਾ ਸਿਰਫ ਤੇ ਸਿਰਫ ਉੱਥੇ ਲੀਡਰ ਜਿਹੜਾ khalistan ਦੀ ਗੱਲ ਕਰਦਾ, ਉਹਦੀ ਗੱਲ ਸੁਣੋ, ਦੂਜੇ ਨੂੰ ਨਕਾਰ ਦਿਓ। ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰਨ ਅੱਜ ਇੱਥੇ ਪਹੁੰਚੇ ਹਾਂ। ਸੋ ਗੁਲਾਮੀ ਦੇ ਬਾਬਤ ਗੁਰਬਾਣੀ ਸਾਨੂੰ ਕੀ ਦੱਸਦੀ ਆ? ਫਰੀਦ ਸਾਹਿਬ ਦਾ ਕਥਨ ਹੈ, ਗੁਰਬਾਣੀ ਦੇ ਵਿੱਚ ਦਰਜ ਹੈ ਕਿ ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜੀਉ ਸ਼ਰੀਰੋ ਲੇ। ਤੋ ਭਗਤ ਫਰੀਦ ਜੀ ਆਪਣੇ ਸਾਈਂ ਨੂੰ ਇਹ ਫਰਿਆਦ ਕਰਦੇ ਨੇ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਕਿਸੇ ਦੇ ਦਰ ਤੇ ਬੈਠਣਾ ਮੈਨੂੰ ਮਨਜ਼ੂਰ ਨਹੀਂ, ਮੈਨੂੰ ਇਹੋ ਜਿਹੀ ਜ਼ਿੰਦਗੀ ਨਾ ਦੇ, ਤੇ ਜੇ ਤੂੰ ਮੈਨੂੰ ਐਵੇਂ ਹੀ ਰੱਖਣਾ, ਇਹ ਤੋਂ ਚੰਗਾ ਮੇਰੀ ਜ਼ਿੰਦਗੀ ਹੈ ਜਿਹੜੀ ਉਹ ਲੈ ਲੈ, ਕਿਸੇ ਕੰਮ ਦੀ ਨਹੀਂ। ਇੱਕ ਪਿਆਰ ਰੂਪੀ ਜਿਹੜਾ ਮਿਹਣਾ ਹੈ, ਇਹ ਉਹ ਮਾਰਿਆ ਗਿਆ। ਤੇ ਉਹ ਗੁਲਾਮੀ ਦਾ ਆਲਮ ਇਹ ਕੀ ਹੁੰਦਾ, ਤੁਸੀਂ ਆਪਣੇ ਵੱਲ ਦੇਖ ਲਓ ਸਾਰੇ ਜਣੇ। ਅਸੀਂ ਦਰਿਆਏ ਖੈਬਰ ਤੋਂ ਲੈ ਕੇ ਜਿਸ ਰਾਜ ਦੀਆਂ ਹੱਦਾਂ ਚਾਈਨਾ ਤੱਕ ਲੱਗਦੀਆਂ ਸੀ, ਉਹਦੇ ਵਾਰਸ ਇਹਨਾਂ ਦੋ ਟਕੇ ਟਕੇ ਦੀਆਂ, ਜਿਨ੍ਹਾਂ ਦੀਆਂ ਇੱਜ਼ਤਾਂ ਅਸੀਂ ਟਕੇ ਟਕੇ ਤੇ ਵਿਕਦੀਆਂ ਗਜਨੀ ਦੇ ਬਾਜ਼ਾਰਾਂ ਤੋਂ ਬਚਾਈਆਂ, ਅੱਜ ਅਸੀਂ ਇਹਨਾਂ ਦੇ ਦਰ ਦੇ ਮੂਹਰੇ ਆ ਕੇ ਖੜੇ ਆ, ਆਪਣੀ ਗੁਲਾਮੀ ਦੇ ਜਿਹੜੇ ਆ ਰੋਣੇ ਆ ਉਹ ਰੋ ਰਹੇ ਆ। ਕਿਉਂ? ਕਿਉਂਕਿ ਇਹਨਾਂ ਨੇ ਜਦੋਂ ਕੌਮ ਗੁਲਾਮੀ ਦੇ ਆਲਮ 'ਚ ਹੁੰਦੀ ਹੈ ਨਾ, ਉਹ ਇਹ ਨਹੀਂ ਵੀ ਜੇ ਪੰਜਾਬ 'ਚ ਅਸੀਂ ਗੁਲਾਮ ਆ ਤੇ ਅਸੀਂ ਉੱਥੇ ਹੀ ਗੁਲਾਮ ਆ, ਜੇ ਅਸੀਂ ਬਾਹਰ ਆ ਗਏ, ਸਾਡੇ ਕੋਲ ਪੇਪਰ ਹੋ ਗਏ ਤੇ ਹੁਣ ਅਸੀਂ ਆਜ਼ਾਦ ਹੋ ਗਏ। ਨਹੀਂ, ਇਹਨਾਂ ਨੇ ਇੱਥੇ ਵੀ ਗੁਰੂ ਘਰ ਦੇ ਵਿੱਚ ਵੜ ਕੇ ਸਾਡੇ ਭਰਾ ਨੂੰ ਭਾਈ ਹਰਦੀਪ ਸਿੰਘ ਨਿੱਝਰ ਨੂੰ ਸ਼ਹੀਦ ਕਰਕੇ ਸਾਨੂੰ ਇੱਥੇ ਵੀ ਦੱਸਿਆ ਕਿ ਨਹੀਂ, ਤੁਸੀਂ ਇੱਥੇ ਵੀ ਸੁਰੱਖਿਅਤ ਨਹੀਂ। ਇਹਨਾਂ ਨੇ ਸਿੱਖ ਕੌਮ ਨੂੰ ਇੱਕ ਵਕੀਲ ਮਿਲਿਆ ਗੁਰਪਤਵੰਤ ਸਿੰਘ ਪੰਨੂ। ਇਹਨਾਂ ਨੇ ਗੁਰਪਤਵੰਤ ਸਿੰਘ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚ ਕੇ ਅਮਰੀਕਾ ਦੇ ਵਿੱਚ ਦੱਸਿਆ ਕਿ ਤੁਸੀਂ ਅਮਰੀਕਾ ਦੇ ਵਿੱਚ ਵੀ ਸੁਰੱਖਿਅਤ ਨਹੀਂ।
ਭਾਵੇਂ ਸਰਕਾਰਾਂ ਸਾਡੇ ਨਾਲ ਖੜੀਆਂ ਨੇ, ਸਾਡੇ ਨਾਲ ਬੋਲਦੀਆਂ ਨੇ, ਸਾਡੀ ਰੱਖਿਆ ਕਰਦੀਆਂ ਨੇ, ਪਰ ਉਹ ਘੱਟ ਨਹੀਂ ਕਰ ਰਹੇ ਜਿਨ੍ਹਾਂ ਦੇ ਖਿਲਾਫ ਸਾਡੀ ਲੜਾਈ ਆ। ਸੋ ਆਪਾਂ ਇਹ ਨਾ ਸੋਚੀਏ ਕਿ ਜਿੰਨੇ ਬੰਦੇ ਅਸੀਂ ਬਾਹਰ ਆ ਗਏ ਅਸੀਂ ਸੁਰੱਖਿਅਤ ਹੋ ਗਏ ਆ। ਆ ਸਾਡੇ ਵਿੱਚ ਵੀ ਸਿੰਘ ਖੜੇ ਆ ਜਿਨ੍ਹਾਂ ਨੂੰ ਵਨ ਟੂ ਜਿਹੜਾ ਨੋਟਿਸ ਮਿਲਿਆ ਹੋਇਆ ਕਿ ਤੁਹਾਨੂੰ ਵੀ ਗੋਲੀ ਕਿਸੇ ਵੀ ਟਾਈਮ ਵੱਜ ਸਕਦੀ ਹੈ। ਸਾਡੇ ਵਿੱਚ ਖੜੇ ਆ ਇਸ ਟਾਈਮ ਸਿੰਘ ਜਿਨ੍ਹਾਂ ਨੂੰ ਇਹ ਵਾਰਨਿੰਗ ਮਿਲੀਆਂ ਹੋਈਆਂ ਪੁਲਿਸ ਤੋਂ। ਤੇ ਅਸੀਂ ਇਹ ਸੋਚਣਾ ਕਿ ਵਿਰਾਸਤ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਕਿਹੋ ਜਿਹਾ ਜੀਵਨ ਦੇਣਾ, ਉਹ ਜੀਵਨ ਦੇਣਾ ਜਿਹਦੇ ਰਾਜ ਦਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਇੱਕ ਰੁਪਈਆ ਇੰਗਲੈਂਡ ਦੇ ਉਦੋਂ ਤੇਰਾਂ ਪੌਂਡਾਂ ਦੇ ਬਰਾਬਰ ਹੁੰਦਾ ਸੀ, ਕਿ ਅਸੀਂ ਅੱਜ ਇਹ ਉਹਨਾਂ ਨੂੰ ਰੁਪਈਆ ਦੇਣਾ ਮੋਦੀ ਵਾਲਾ ਜਿਹੜਾ ਅੱਜ ਨੱਬੇ ਟੱਪਣ ਲੱਗਾ ਅਮਰੀਕਨ ਡਾਲਰ, ਪੌਂਡ ਤਾਂ ਜਿਹੜੇ ਆ ਹੋਰ ਵੀ ਵੱਧ ਆ। ਚਲੋ ਜੇ ਪੈਸੇ ਦੇ ਉੱਤੇ ਨਾ ਵੀ ਜਾਈਏ, ਕੀ ਅਸੀਂ ਡਿਜ਼ਰਵ ਕਰਦੇ ਹਾਂ? ਸਾਊਥ ਏਸ਼ੀਆ ਸਬ ਕੰਟੀਨੈਂਟ ਦਾ ਸਭ ਤੋਂ ਵੱਡਾ ਜਿਹੜਾ ਰਾਜ, ਉਹਦੇ ਅਸੀਂ ਵਾਰਸ ਹਾਂ ਤੇ ਅਸੀਂ ਅੱਜ ਇਹਨਾਂ ਦੀਆਂ ਸਾਨੂੰ ਮਜਬੂਰ ਹੋਣਾ ਹੋਣਾ ਪੈ ਰਿਹਾ, ਇਹਨਾਂ ਦੀਆਂ ਚੁਗਾਠਾਂ ਤੇ ਆ ਕੇ ਅਸੀਂ ਇਨਸਾਫ ਦੇ ਨਾਅਰੇ ਲਾਈਏ। ਇਹ ਕਦੋਂ ਤੱਕ ਚੱਲੂਗਾ? ਇਹ ਉਦੋਂ ਤੱਕ ਚੱਲੂਗਾ ਜਦ ਤੱਕ ਸਾਡਾ ਰਾਜ ਭਾਗ ਆ ਜਿਹੜਾ ਖੁੱਸਿਆ ਹੋਇਆ ਅਸੀਂ ਖੋਹ ਨਹੀਂ ਲੈਂਦੇ। ਤੇ ਜਦੋਂ ਉਹ ਸਾਡੇ ਹੱਥ ਆ ਗਿਆ, ਫਿਰ ਇਹ ਸਾਡੇ ਦਰਾਂ ਤੇ ਖੜੇ ਹੋਣਗੇ, ਇਹ ਭੀਖ ਮੰਗਣਗੇ। ਇਹਨਾਂ ਦੇ ਉਹ ਕਾਤਲ ਜਿਹੜੇ ਕਸੂਰਵਾਰ ਨੇ, ਇਹਨਾਂ ਦੇ ਉਹ ਚਾਹੇ ਪੁਲਿਸ ਵਾਲੇ ਹੋਣ, ਮਿਲਟਰੀ ਵਾਲੇ ਹੋਣ ਜਾਂ ਇਹਨਾਂ ਦੇ ਲੀਡਰ ਹੋਣ, ਇਹਨਾਂ ਨੂੰ ਦੁਨੀਆ ਦੇ ਹਰ ਕੋਨੇ ਚੋਂ ਅਸੀਂ ਇਹਨਾਂ ਦਾ ਸ਼ਿਕਾਰ ਕਰਾਂਗੇ। ਇਹਨਾਂ ਨੂੰ ਬੋਰੀਆਂ ਦੇ ਵਿੱਚ ਬੰਦ ਕਰਕੇ ਸਰਕਾਰੇ ਖਾਲਸਾ ਦੇ ਵਿੱਚ ਇਹਨਾਂ ਦੇ ਉੱਤੇ ਕੇਸ ਚਲਾਵਾਂਗੇ।
ਬੋਲੇ ਸੋ ਨਿਹਾਲ।
ਤੇ ਜਿਹੜੇ ਇਹਨਾਂ ਚੋਂ ਮਰ ਗਏ, ਉਸ ਟਾਈਮ ਨਾ ਰਹੇ, ਉਹਨਾਂ ਦੀਆਂ ਅਸਥੀਆਂ ਅਸੀਂ ਗੰਗਾ ਦੇ ਵਿੱਚੋਂ ਕੱਢ ਕੇ ਸਜ਼ਾ ਯਾਫਤਾ ਕਰਾਂਗੇ ਤੇ ਇੱਕ ਸਿੰਬੋਲਿਕ ਜਸਟਿਸ ਦੁਨੀਆ ਨੂੰ ਦੱਸਾਂਗੇ ਕਿ ਸਿੱਖਾਂ ਦੇ ਮੂਹਰੇ ਖੜਨ ਦਾ, ਸਿੱਖਾਂ ਦੇ ਮੂਹਰੇ ਅੜਨ ਦਾ ਕੀ ਸਲੂਕ ਹੁੰਦਾ। ਇਹ ਨਾ ਭੁੱਲਣ ਕਿ ਅੱਜ ਰਾਜ ਇਹਨਾਂ ਦਾ, ਹੱਦਾਂ ਬਦਲਦੀਆਂ ਰਹਿੰਦੀਆਂ ਨੇ, ਮੁਲਕ ਬਣਦੇ ਨੇ, ਟੁੱਟਦੇ ਨੇ, ਪਰ ਇਨਸਾਫ ਜਿਹੜਾ, ਖਾਸ ਕਰਕੇ ਗੁਰੂ ਦਾ ਇਨਸਾਫ, ਖਾਲਸੇ ਦਾ ਇਨਸਾਫ ਆ ਜਿਹੜਾ ਖਾਲਸਾ ਵੀਹ ਵੀਹ ਸਾਲ ਬਾਅਦ ਇੰਗਲੈਂਡ 'ਚ ਜਾ ਕੇ ਖਾਲਸੇ ਨੇ ਦੱਸਿਆ ਕਿ ਇੰਗਲੈਂਡ ਕੀ ਇਨਸਾਫ ਕਿੱਦਾਂ ਕਰੀਦਾ। ਅਸੀਂ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨ ਵਾਲਾ ਹਰ ਉਹ ਬੇਰ ਜਿੰਨੀ ਮਰਜ਼ੀ ਟੀਸੀ ਟੀਸੀ ਤੇ ਸੀ, ਉਹ ਤੋੜਿਆ। ਤੇ ਅੱਗਿਓਂ ਵੀ ਖਾਲਸਾ ਜਿਹੜਾ ਦੁਨੀਆ ਦੇ ਵਿੱਚ ਜਿਹੜੀ ਵੀ ਕਿਰਿਆ ਚੱਲਦੀ ਆ, ਅੱਜ ਜਿਹੜੀ ਦੁਨੀਆ ਦੇ ਵਿੱਚ ਚੱਲਦੀ ਆ, ਰੈਫਰੈਂਡਮ ਦੀ ਚੱਲ ਰਹੀ ਹੈ। ਤੋ ਰੈਫਰੈਂਡਮ ਦੇ ਵਿੱਚ ਵੋਟ ਪਾ ਕੇ ਸਭ ਤੋਂ ਪਹਿਲਾਂ ਅਸੀਂ ਆਪਣਾ ਹੱਕ ਲੈਣਾ। ਜਿਹੜੀਆਂ ਸਾਡੀਆਂ ਧਿਰਾਂ ਪੰਜਾਬ ਦੇ ਵਿੱਚ ਜੂਝ ਰਹੀਆਂ ਨੇ, ਜਿੰਨੀਆਂ ਵੀ, ਜਿਨ੍ਹਾਂ ਦਾ ਸਪਸ਼ਟ ਨਿਸ਼ਾਨਾ khalistan ਹੈ, ਇੱਧਰ ਉੱਧਰ ਸੱਜੇ ਖੱਬੇ ਨਹੀਂ ਕਿ ਸਾਨੂੰ ਖੁਦ ਮੁਖਤਿਆਰੀ ਦੇ ਦਿਓ, ਸਾਨੂੰ ਪੰਜਾਬੀ ਸੂਬਾ ਦੇ ਦਿਓ, ਫਲਾਣਾ ਦੇ ਦਿਓ। ਜਿਹੜਾ ਸਿਰਫ ਤੇ ਸਿਰਫ ਉੱਥੇ ਲੀਡਰ ਜਿਹੜਾ khalistan ਦੀ ਗੱਲ ਕਰਦਾ, ਉਹਦੀ ਗੱਲ ਸੁਣੋ, ਦੂਜੇ ਨੂੰ ਨਕਾਰ ਦਿਓ, ਉਹਨਾਂ ਤੋਂ ਤੁਹਾਨੂੰ ਕੁਝ ਨਹੀਂ ਲੱਭਣਾ। ਸੋ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ, ਕਿਉਂਕਿ ਆਪਾਂ ਅੱਗੇ ਵੀ ਜਾਣਾ, ਆਪਾਂ ਇੱਥੇ ਜਿਹੜੀ ਜਿਹੜੀ ਗੱਲ ਬੁਲੰਦ ਕਰਨ ਆਏ ਆ ਉਹਦੇ ਬਾਰੇ ਪੰਜ ਨਾਰੇ ਲਾਣੇ ਆ। ਅਕਾਲ ਤਖਤ ਤੋਂ ਆਈ ਆਵਾਜ਼ khalistan, khalistan. ਅਕਾਲ ਤਖਤ ਤੋਂ ਆਈ ਆਵਾਜ਼ khalistan, khalistan. ਅਕਾਲ ਤਖਤ ਤੋਂ ਆਈ ਆਵਾਜ਼ khalistan, khalistan. Khalistan ਜਿੰਦਾਬਾਦ, khalistan ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।